ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਤੁਹਾਡੇ ਵਾਸਤੇ ਜਿਹੜੇ ਕਰੰਟ ਅਫੇਅਰ ਲੈ ਕੇ ਆਏ ਆ, ਇਹ ਲੈ ਕੇ ਆਏ ਆਪਾਂ 16 ਤੋਂ ਲੈ ਕੇ 19 ਤੱਕ। ਇਸੇ ਕਲਾਸ ਦੇ ਵਿੱਚ ਰਾਜੇ ਤੁਹਾਨੂੰ 16, 17, 18, 19, ਠੀਕ ਹੈ ਜੀ, 4 ਡੇ ਦੇ ਕਰੰਟ ਅਫੇਅਰ ਤੁਹਾਨੂੰ ਅੱਜ ਮਿਲਣਗੇ। ਠੀਕ ਹੈ ਜੀ। ਇਸ ਤੋਂ ਬਾਅਦ ਇੱਕ ਕਲਾਸ ਤੁਹਾਡੀ ਹੋਰ ਅਪਲੋਡ ਹੋਣੀ ਹੈ ਅੱਜ, ਉਹਦੇ ਵਿੱਚ ਤੁਹਾਨੂੰ 20, 21, 22, 3 ਦਿਨਾਂ ਦੇ ਕਰੰਟ ਅਫੇਅਰ ਮਿਲਣਗੇ। ਠੀਕ ਹੈ ਜੀ। ਇਹ ਕਲਾਸ ਦੇ ਵਿੱਚ 16 ਤੋਂ ਲੈ ਕੇ 19 ਫਰਵਰੀ ਤੱਕ ਦੇ ਇੰਪੋਰਟੈਂਟ ਕਰੰਟ ਅਫੇਅਰ ਹੈਗੇ। ਦੁਬਾਰੇ ਤੁਹਾਨੂੰ ਮੈਂ ਵਾਰੀ-ਵਾਰੀ ਚੀਜ਼ਾਂ ਹੋਈ ਫੇਰ ਦੱਸਣਾ ਚਾਹੁੰਦਾ ਕਿ ਰਾਜੇ, ਭਾਵੇਂ ਤੁਸੀਂ ਪੰਜਾਬ ਦਾ ਕੋਈ ਵੀ ਪੇਪਰ ਦੇਣਾਗਾ, ਠੀਕ ਹੈ ਜੀ, ਕਿਉਂਕਿ ਦੇਖੋ ਸੋਹਣਿਓ, ਆਪਣੇ ਕੋਲੇ ਨਾ ਸਬਜੈਕਟ ਬਹੁਤ ਜ਼ਿਆਦਾ ਹੋ ਜਾਂਦੇ ਆ। ਦੇਖੋ, ਜੀਕੇ ਦਾ ਕਿੱਡਾ ਪੋਰਸ਼ਨ ਹੋ ਜਾਂਦਾ, math, reasoning, computer, Punjab GK, Punjabi, English, ਕਾਫੀ ਜ਼ਿਆਦਾ ਮਾਤਰਾ ਵਿੱਚ ਆਪਣੇ ਕੋਲੇ ਸਿਲੇਬਸ ਹੋ ਜਾਂਦਾ ਰਾਜੇ। ਠੀਕ ਹੈ ਜੀ। ਕਰੰਟ ਅਫੇਅਰਾਂ ਦਾ ਕੰਮ ਮੈਂ ਤੁਹਾਡੇ ਵਾਸਤੇ ਤਾਂ ਕਰਕੇ ਸੌਖਾ ਕਰਤਾ ਕਿ ਜਿਹੜੇ ਕਰੰਟ ਅਫੇਅਰ ਮੈਂ ਤੁਹਾਨੂੰ ਕਰਵਾਉਂਗਾ ਰਾਜੇ, ਠੀਕ ਹੈ ਜੀ, ਇਹ ਮੇਰੀ ਗਾਰੰਟੀ ਹੋਊਗੀ। ਠੀਕ ਹੈ, ਇਹ ਮੇਰੀ ਗਾਰੰਟੀ ਹੋਊਗੀ, ਤੁਹਾਨੂੰ ਕਰਵਾਏ ਹੋਏ ਦੇ ਵਿੱਚੋਂ ਹੀ ਕਰੰਟ ਅਫੇਅਰ ਮਿਲਣਗੇ। ਰੌਲਾ ਕਾਹਦਾ ਗਾ? ਰੌਲਾ ਇਹ ਹੈਗਾ ਕਿ ਤੁਸੀਂ ਇਹਨੂੰ ਕਿੰਨਾ ਕੁ ਟਾਈਮ ਦਿੰਦੇ ਹੋ, ਤੁਹਾਡੇ 'ਤੇ ਡਿਪੈਂਡ ਕਰਦਾ ਗਾ। ਮੈਂ ਤਾਂ ਤੁਹਾਡੇ ਵਾਸਤੇ ਦੇਖੋ ਰਾਜੇ 16, 17, 4 ਦਿਨਾਂ ਦੇ ਕਰੰਟ ਅਫੇਅਰ ਦੀ ਵੀਡੀਓ ਲੈ ਕੇ ਆਇਆ, ਸਿਰਫ 20 ਮਿੰਟ ਤੋਂ ਘੱਟ ਘੱਟ ਦੇ ਸਮੇਂ ਦੀ ਹੋਊਗੀ। ਠੀਕ ਹੈ ਜੀ। ਤੇ ਦੂਸਰੀ ਗੱਲ ਰਾਜੇ, ਜੇ ਕੋਈ ਕੈਂਡੀਡੇਟ Punjab Police ਦੀ, BDO ਦੀ, Patwari ਦੀ, ਕਲਰਕ ਦੀ ਜਾਂ ਗਰੁੱਪ ਡੀ ਦੀ, ਗਰੁੱਪ ਡੀ ਵਾਲੇ ਕੈਂਡੀਡੇਟ ਰਾਜੇ ਆਲ ਪੰਜਾਬ ਐਗਜ਼ਾਮ ਵਾਲਾ ਬੈਚ ਲੈ ਸਕਦੇ ਆ। ਇਹ ਸਿਰਫ ਰਾਜੇ ਮੇਰੇ ਕੋਲ ਲਿਮਟਿਡ ਜਿਹੇ ਬੈਚ ਚੱਲਦੇ ਆ, ਸਿਰਫ ਇਹੀ ਬੈਚ ਚੱਲਣਗੇ ਮੇਰੇ ਕੋਲੇ। ਠੀਕ ਹੈ ਜੀ। ਜੇ ਕੋਈ ਕੈਂਡੀਡੇਟ ਇਹਨਾਂ ਦੀ ਮੇਰੇ ਕੋਲੇ ਸਿਰਫ ਸੀ ਤੇ ਡੀ ਗਰੁੱਪ ਦੀ ਤਿਆਰੀ ਕਰਵਾਉਣਾ ਰਾਜੇ, ਕਿਉਂਕਿ ਇਹਦੇ ਵਿੱਚ ਆਪਣਾ ਰਿਜ਼ਲਟ ਬਹੁਤ ਹੀ ਜ਼ਿਆਦਾ ਵਧੀਆ ਹੈਗਾ। ਬਹੁਤ ਕੈਂਡੀਡੇਟ ਆਪਣੇ ਫਾਇਰਮੈਨ ਦੇ ਵਿੱਚ ਸਿਲੈਕਟ ਹੋਏ ਆ, ਬਹੁਤ ਕੈਂਡੀਡੇਟ ਆਪਣੇ ਪੁਲਿਸ ਦੇ ਵਿੱਚ ਪਿਛਲੀ ਵਾਰ ਸਿਲੈਕਟ ਹੋਏ ਤੇ ਇਸ ਵਾਰ ਵੀ ਹੋਣਗੇ। ਠੀਕ ਹੈ ਜੀ। ਪਟਵਾਰੀ ਕਾਫੀ ਰਾਜੇ, ਡਿਪੈਂਡ ਕਰਦਾ ਗਾ ਤੁਹਾਡੀ ਮਿਹਨਤ ਤੇ ਰਾਜੇ। ਕੰਟੈਂਟ ਦੀ ਮੇਰੀ ਜ਼ਿੰਮੇਵਾਰੀ ਹੁੰਦੀ, ਮੈਨੂੰ ਸਿਰਫ ਪੜ੍ਹਨ ਵਾਲੇ ਬੱਚੇ ਚਾਹੀਦੇ। ਦੂਸਰੀ ਗੱਲ ਰਾਜੇ, ਬੈਚ ਸਿਰਫ ਉਹੀ ਕੈਂਡੀਡੇਟ ਲਿਓ ਜਿਹੜਾ ਪੜ੍ਹ ਸਕਦਾ ਗਾ। ਬੈਚ ਲੈਣ ਵਾਸਤੇ ਤੁਸੀਂ ਪਲੇ ਸਟੋਰ ਤੋਂ ਐਪ ਡਾਊਨਲੋਡ ਕਰਨੀ ਹੈ ਦੀਪ ਭੁੱਲਰ ਐਜੂਕੇਸ਼ਨ ਵਾਲਾ। ਜਿੰਨਾ ਬੱਚਿਆਂ ਕੋਲੇ ਆਈਫੋਨ ਆ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ, ਤੇ ਕਲਾਸ ਪਲੱਸ ਦਾ ਕੋਡ ਫਿਲ ਕਰਨਾ XXRAM। ਆਹ ਨੰਬਰ ਤੇ ਰਾਜੇ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ ਜੇ ਕਿਸੇ ਕੈਂਡੀਡੇਟ ਨੂੰ ਕੋਈ ਪ੍ਰੋਬਲਮ ਆਉਂਦੀ ਹੈ। ਤੇ ਬੈਚ ਦੇ ਵਿੱਚ ਰਾਜੇ ਤੁਹਾਨੂੰ PDF ਮਿਲਣਗੇ, ਵਿਦ ਵੀਡੀਓਜ਼ ਮਿਲਣਗੀਆਂ, ਕੰਪਲੀਟ ਸਿਲੇਬਸ ਹੋਊਗਾ, ਇੰਗਲਿਸ਼ ਅਤੇ ਮੈਥ ਤੁਹਾਨੂੰ ਟ੍ਰਿਕਸ ਦੇ ਨਾਲ ਕਰਵਾਇਆ ਜਾਊਗਾ, ਇੰਗਲਿਸ਼ ਵੀ ਰਾਜੇ। ਠੀਕ ਹੈ। ਤੇ ਬੇਫਿਕਰ ਹੋ ਜਾਓ ਰਾਜੇ, ਜਿਹੜੇ ਬੱਚਿਆਂ ਨੂੰ ਮੈਥ ਤੇ ਇੰਗਲਿਸ਼ ਦੇ ਵਿੱਚ ਬਹੁਤ ਹੱਥ ਤੰਗ ਹੈ ਰਾਜੇ, ਇੰਨਾ ਤੁਹਾਡੇ ਨਾਲ ਪ੍ਰੋਮਿਸ ਹੈ, ਤੁਹਾਡੇ 25 ਦੇ ਵਿੱਚੋਂ 22 22 20 20 ਨੰਬਰ ਆਉਣਗੇ। ਠੀਕ ਹੈ ਜੀ, ਜੇ ਥੋੜ੍ਹੀ ਜਿਹੀ ਮਿਹਨਤ ਕਰ ਲਓਗੇ। ਚਲੋ ਜੀ, ਇੱਕ ਵਾਰੀ ਰਾਜੇ ਬੈਚ ਜ਼ਰੂਰ ਜੁਆਇਨ ਕਰਿਓ, ਆਫਲਾਈਨ ਕਲਾਸਾਂ ਦੇ ਮੁਕਾਬਲੇ ਸਿਰਫ 5% ਹੀ ਫੀਸ ਹੈਗੀ। ਚਲੋ ਹੁਣ ਰਾਜੇ ਆਪਾਂ ਨੂੰ ਕਹਿੰਦੇ ਜੀ ਕਾਜੀ ਨੇਮੂ, ਕਾਜੀ ਨੇਮੂ ਇੱਕ ਫਲ ਹੈ ਰਾਜੇ, ਜਿਹਨੂੰ ਸਰਕਾਰੀ ਫਲ ਘੋਸ਼ਿਤ ਕਰਤਾ। ਠੀਕ ਹੈ ਜੀ, ਕਾਜੀ ਨੇਮੂ ਇੱਕ ਫਰੂਟ ਹੈ ਰਾਜੇ, ਫਲ ਹੈਗਾ। ਉਹ ਕਹਤਾ ਭਾਈ ਕਿ ਇਹ ਇਸ ਸਟੇਟ ਦਾ ਕਿਹੜਾ ਹੈਗਾ ਸਰਕਾਰੀ ਫਲ ਆ ਭਾਈ ਸਾਹਿਬ ਇਹ। ਠੀਕ ਹੈ ਜੀ, ਤਾਂ ਕੀ ਹੈ ਫਲ ਦਾ ਨਾਮ, ਕਿਹੜੀ ਸਟੇਟ ਦਾ ਫਲ ਹੈਗਾ, ਆਪਾਂ ਤੋਂ ਇਹ ਪੁੱਛ ਰਹੇ ਨੇ। ਠੀਕ ਹੈ ਜੀ, ਦੱਸੋ ਕਿਹੜਾ ਕੈਂਡੀਡੇਟ ਦੱਸੂਗਾ? ਅਸਾਮ ਦਾ ਰਾਜੇ। ਠੀਕ ਹੈ ਜੀ, ਅਸਾਮ ਦਾ ਰਾਜੇ ਇਹ ਉਹ ਹੈਗਾ ਤੇ ਇਹਨੂੰ ਕੀ ਕਰਤਾ, ਦਰਜਾ ਦੇਤਾ। ਆਹ ਥੱਲੇ ਅਸਾਮ ਦੇ ਨਾਲ ਰਿਲੇਟਡ ਕੁਝ ਚੀਜ਼ਾਂ ਗੀਆਂ ਜਿਹੜੀਆਂ ਮੈਂ ਤੁਹਾਨੂੰ ਨਾਲ ਨਾਲ ਤਾਂ ਲਿਖੀਆਂ ਹੋਈਆਂ ਰਾਜੇ। ਬਾਅਦ ਵਿੱਚ ਕੀ ਹੁੰਦਾ ਗਾ, ਕਈ ਵਾਰੀ ਪੇਪਰ ਦੇ ਕੋਲੇ ਜਾ ਕੇ ਆਪਾਂ ਨੂੰ ਨਹੀਂ ਚੀਜ਼ਾਂ, ਮੈਂ ਤਾਂ ਦੇਖੋ ਨਾਲ ਨਾਲ ਤੁਹਾਡੇ ਮੈਂ ਲਿਖ ਦੂੰਗਾ, ਨਾਲ ਨਾਲ ਲਿਖ ਦੂੰ, ਤੁਹਾਨੂੰ ਇਸ ਟਾਈਮ ਤਾਂ ਯਾਦ ਹੋ ਜਾਊਗਾ, ਪਰ ਪੇਪਰ 'ਚ ਹੁਣ ਤੁਸੀਂ ਵਾਰੀ ਵਾਰੀ ਮੇਰੀ ਵੀਡੀਓ ਸ਼ੁਰੂ ਜ਼ਰੂਰ ਦੇਖੋਗੇ। ਤੁਹਾਨੂੰ PDF ਦਿੱਤੇ ਹੋਏ ਕਿ ਪੇਪਰ ਦੇ ਕੋਲੇ ਜਾ ਕੇ ਤੁਸੀਂ PDF read ਕਰਿਓ। ਠੀਕ ਹੈ ਜੀ, ਤਾਂ ਕਰਕੇ ਚੀਜ਼ਾਂ ਨਾਲ ਲਿਖੀਆਂ ਹੋਈਆਂ। ਅਸਾਮ ਦੀ ਗੱਲ ਕਰੀਏ ਤਾਂ ਅਸਾਮ ਦੀ ਜਿਹੜੀ ਰਾਜਧਾਨੀ ਹੈ ਰਾਜੇ, ਸੌਰੀ ਇਹ ਕੀ ਪ੍ਰੋਬਲਮ ਆ ਜਾਂਦੀ ਹੈ। ਹਾਂ, ਅਸਾਮ ਦੀ ਰਾਜਧਾਨੀ ਕੀ ਹੈਗੀ? ਅਸਾਮ ਦੀ ਰਾਜਧਾਨੀ ਹੈਗੀ ਹੈ ਰਾਜੇ ਦਿਸਪੁਰ। ਇੱਥੋਂ ਦੇ ਗਵਰਨਰ ਹੈਗੇ ਆ ਗੁਲਾਬ ਚੰਦਰਾ ਕਟਾਰੀਆ ਤੇ CM ਰਾਜੇ ਇੱਥੋਂ ਦੇ ਹੈਗੇ ਆ ਹਿਮੰਤਾ ਬਿਸਵਾ ਸ਼ਰਮਾ। ਠੀਕ ਹੈ ਜੀ, ਹਿੰਮਤ ਵੀ ਕਹਿ ਦਿੰਦੇ ਇਹਨਾਂ ਨੂੰ, ਪੰਜਾਬੀ ਦੇ ਵਿੱਚ ਇਸ ਤਰ੍ਹਾਂ ਪੈਂਦਾ ਹਿੰਮਤ। ਠੀਕ ਹੈ ਜੀ, ਚਲੋ ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਪ੍ਰਸ਼ਨ ਤੇ। ਅਗਲਾ ਪ੍ਰਸ਼ਨ ਵੀ ਆਪਣੇ ਵਾਸਤੇ ਬਹੁਤ ਜ਼ਿਆਦਾ ਇੰਪੋਰਟੈਂਟ ਹੋ ਜਾਂਦਾ ਗਾ। ਇਹਦੇ ਵਿੱਚ ਕੀ ਕਹਿ ਰਹੇ ਨੇ? ਇਹ ਪ੍ਰਸ਼ਨ ਰਾਜੇ ਹਾਂ ਪਹਿਲਾਂ ਕਰਵਾ ਕੇ ਗਿਆ ਹੋਇਆ, ਇਹ ਪ੍ਰਸ਼ਨ ਪਹਿਲਾਂ ਕਰਵਾ ਕੇ ਗਿਆ ਹੋਇਆ ਪਿਛਲੀ ਵੀਡੀਓ ਦੇ ਵਿੱਚ ਦੇਖੋ, ਉਹਦੇ 'ਚ ਮੈਂ ਤੁਹਾਤੋਂ ਇਹ ਪੁੱਛਿਆ ਸੀ ਕਿ ਭਾਈ ਜਿਹੜੀ ਆਹ ਵਰਲਡ ਗਵਰਨਮੈਂਟ ਸਮਿਟ ਹੋਣੀ ਹੈ ਇਹ ਕਿੱਥੇ ਹੋਊਗੀ? ਇੱਕ ਤੁਹਾਤੋਂ ਮੈਂ ਇਹ ਪ੍ਰਸ਼ਨ ਪੁੱਛਿਆ ਸੀ ਕਿ ਜਿਹੜੀ ਇਹ ਸਮਿਟ ਹੈ ਇਹ ਕਿੱਥੇ ਹੋਊਗੀ, ਇਹ ਤਾਂ ਤੁਸੀਂ ਕਿਹਾ ਸੀ ਕਿ ਜੀ UAE ਦੇ ਵਿੱਚ ਹੋਊਗੀ। ਦੂਜੀ ਗੱਲ ਮੈਂ ਇਹ ਪੁੱਛਿਆ ਸੀ ਕਿ ਇਹਦੇ ਵਿੱਚ ਗੈਸਟ ਕੰਟਰੀ ਕੌਣ ਹੈ? ਮੈਂ ਤੁਹਾਨੂੰ ਕਿਹਾ ਸੀ ਇੰਡੀਆ ਗੈਸਟ ਕੰਟਰੀ। ਦੋਨੇ ਕਰੰਟ ਅਫੇਅਰ ਤੁਹਾਨੂੰ ਮੈਂ ਕਰਵਾ ਕੇ ਗਿਆ ਹੋਇਆ ਪਿਛਲੀ ਵੀਡੀਓ ਦੇ ਵਿੱਚ। ਠੀਕ ਹੈ ਜੀ, ਦੋ ਪ੍ਰਸ਼ਨ ਤਾਂ ਉੱਥੇ ਹੀ ਬਣ ਗਏ। ਹੁਣ ਤੀਸਰੇ ਵਿੱਚ ਇਹ ਕਹਿੰਦੇ ਆ, ਕਹਿੰਦੇ ਜੀ ਇਹ ਜਿਹੜੀ ਵਰਲਡ ਗਵਰਨਮੈਂਟ ਸਮਿਟ ਹੋਈ ਹੈ ਇਹਦੇ ਵਿੱਚ ਇੱਕ ਅਵਾਰਡ ਦਿੱਤਾ ਗਿਆ ਹੈਗਾ। ਅਵਾਰਡ ਕਿਹੜਾ ਦਿੱਤਾ ਗਿਆ? ਟੈਕ ਪ੍ਰਾਈਜ਼। ਟੈਕ ਪ੍ਰਾਈਜ਼ ਦਿੱਤਾ ਗਿਆ। ਟੈਕ ਦਾ ਮਤਲਬ ਤਕਨੀਕੀ ਪੁਰਸਕਾਰ ਦਿੱਤਾ ਗਿਆ ਹੈਗਾ। ਇਹ ਜਿਹੜਾ ਪੁਰਸਕਾਰ ਹੈ ਕਿਹੜੇ ਦੇਸ਼ ਨੂੰ ਦਿੱਤਾ ਗਿਆ ਹੈਗਾ, ਇਹ ਗੱਲ ਆਪਾਂ ਨਾਲ ਕਰ ਰਹੇ ਹੈ ਜੀ। ਇਹ ਗੱਲ ਆਪਣੇ ਤੋਂ ਪੁੱਛ ਰਹੇ ਕਿ ਜਿਹੜਾ ਇਹ ਪੁਰਸਕਾਰ ਆ ਭਾਈ ਸਾਹਿਬ, ਕਿ ਇੰਪੋਰਟੈਂਟ ਪੁਰਸਕਾਰ ਹੈਗਾ, ਕਿ ਇਹ ਫਿਰ ਦਿੱਤਾ ਕਿਹਨੂੰ ਗਿਆ ਹੈਗਾ, ਕਿਹੜੀ ਰਾਜ ਸਰਕਾਰ ਹੈ ਜਿਹਨੂੰ ਇਹ ਪੁਰਸਕਾਰ ਦੇਣ ਦੀ ਲੋੜ ਪਈ ਇਹਨਾਂ ਨੂੰ? ਇਹ ਹੈਗਾ ਭਾਈ ਆਪਣਾ ਭਾਰਤ ਮਹਾਨ। ਇੰਪੋਰਟੈਂਟ ਪ੍ਰਸ਼ਨ ਆਪਣੇ ਵਾਸਤੇ ਤਾਂ ਕਰਕੇ। ਚਲੋ ਜੀ, ਇਲੈਕਟੋਰਲ ਬੌਂਡ ਸਕੀਮ, ਇਹ ਰਾਜੇ ਜਿਹੜੀ ਸਕੀਮ ਹੈ ਇਹ ਚੋਣ ਪ੍ਰਕਿਰਿਆ ਨਾਲ ਸੰਬੰਧਿਤ ਹੈਗੀ, ਚੋਣ ਪ੍ਰਕਿਰਿਆ ਨਾਲ ਸੰਬੰਧਿਤ ਹੈ। ਇਹ ਸਕੀਮ ਕਦੋਂ ਲਾਂਚ ਕੀਤੀ ਗਈ ਸੀ? ਇਹ ਸਕੀਮ ਲਾਂਚ ਕੀਤੀ ਗਈ ਸੀ 2018 ਦੇ ਵਿੱਚ। ਬਸ ਸੋਥੋਂ ਡਾਇਰੈਕਟ ਇਹ ਜਿਹੜਾ ਪ੍ਰਸ਼ਨ ਪੁੱਛਿਆ ਜਾਊਗਾ ਇਹ ਲਾਂਚ ਤੋਂ ਹੀ ਪੁੱਛਿਆ ਜਾਊਗਾ। ਠੀਕ ਹੈ ਜੀ, ਤੁਹਾਨੂੰ ਸਰ ਮੈਂ ਚੀਜ਼ ਹੀ ਉਹ ਲੈ ਕੇ ਆਇਆ ਰਾਜੇ। ਠੀਕ ਹੈ ਜੀ, ਚਲੋ ਇਸ ਤੋਂ ਬਾਅਦ ਆਹ ਪ੍ਰਸ਼ਨ, ਇਹ ਵੀ ਪੂਰਾ ਮਹੱਤਵਪੂਰਨ ਹੈ। ਕੀ ਕਹਿ ਰਹੇ ਨੇ? ਕਹਿੰਦੇ ਜੀ ਨਿਊ ਇੰਡੋਨੇਸ਼ੀਆ ਦਾ ਪ੍ਰੈਜ਼ੀਡੈਂਟ ਲਾਤਾ ਨਵਾਂ। ਜਲਦੀ ਰਾਜੇ ਤੁਹਾਨੂੰ LCD ਤੇ ਪੜ੍ਹਾਇਆ ਕਰਾਂਗੇ, ਥੋੜ੍ਹਾ ਜਿਹਾ ਵੇਟ ਕਰ ਲਓ, ਠੀਕ ਹੈ? ਵੱਡੀ ਸਕਰੀਨ ਤੇ ਤੁਹਾਨੂੰ ਪੜ੍ਹਾਇਆ ਕਰਾਂਗੇ। ਤੇ ਇੰਡੋਨੇਸ਼ੀਆ ਦਾ ਪ੍ਰੈਜ਼ੀਡੈਂਟ ਬਣਾਤਾ ਭਾਈ ਸਾਹਿਬ। ਇੰਡੋਨੇਸ਼ੀਆ ਕਿਉਂ ਇੰਪੋਰਟੈਂਟ ਹੈ? ਇੰਡੋਨੇਸ਼ੀਆ ਦੀ ਰਾਜਧਾਨੀ ਹੈਗੀ ਹੈ ਰਾਜੇ ਜੇਕਾਰਟਾ। ਇੱਥੇ ਇਹਨਾਂ ਦੀ ਕਰੰਸੀ ਵੀ ਰੁਪਈਆ ਹੈਗੀ, ਰੂਪੀ ਹੈ, ਤੇ ਆਪਣੀ ਕਰੰਸੀ ਵੀ ਰੂਪੀ ਹੈ, ਤੁਹਾਨੂੰ ਪਤਾ ਹੈਗਾ, ਹੈ ਨਾ? ਤਾਂ ਕਰਕੇ ਆਪਣੇ ਨਾਲ ਇੰਪੋਰਟੈਂਟ ਹੋ ਜਾਂਦਾ। ਬਾਕੀ ਇੰਡੀਆ ਨਾਲ ਨਾਮ ਮਿਲਦਾ ਜੁਲਦਾ ਇੰਡੋਨੇਸ਼ੀਆ ਦਾ। ਇੱਥੋਂ ਨੇ ਨਵੇਂ ਰਾਸ਼ਟਰਪਤੀ ਨਿਯੁਕਤ ਕੀਤੇ ਹੈ। ਕੌਣ ਕਰਿਆ ਰਾਜੇ? ਪ੍ਰੋਬੋ ਸੁਬੀਅਨੋ, ਠੀਕ ਹੈ ਜੀ। ਚਲੋ, ਕਹਿੰਦੇ UWW ਹਾਲ ਹੀ ਦੇ ਵਿੱਚ ਖਬਰਾਂ ਵਿੱਚ ਸੀ, ਇਸ ਦਾ ਮੁੱਖ ਦਫ਼ਤਰ ਕਿੱਥੇ ਹੈ? ਇਹ ਰਾਜੇ ਇੱਕ ਰੈਸਲਿੰਗ ਕਰਾਉਂਦੀ ਹੈ ਸੰਸਥਾ, ਇਹ ਸੰਸਥਾ ਰੈਸਲਿੰਗ ਕਰਵਾਉਂਦੀ ਹੈ। ਇਹਦਾ ਮੁੱਖ ਦਫ਼ਤਰ ਪੁੱਛਿਆ ਗਿਆ ਕਿੱਥੇ ਹੈ, ਤੇ ਇਹਦਾ ਮੁੱਖ ਦਫ਼ਤਰ ਹੈਗਾ ਜੀ ਸਵਿਟਜ਼ਰਲੈਂਡ ਦੇ ਵਿੱਚ। ਇਹ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਆਨਸਰ ਹੈ। ਜਿਹੜੇ ਪ੍ਰਸ਼ਨ ਦੇ ਨਾਲ ਡਿਟੇਲ ਲਿਖਣ ਦੀ ਲੋੜ ਹੋਊਗੀ, ਆਪਾਂ ਡਿਟੇਲ ਲਿਖਾਂਗੇ, ਜਿਹਦੀ ਡਿਟੇਲ ਨਹੀਂ ਹੋਊਗੀ ਉਹ ਨਹੀਂ ਲਿਖਾਂਗੇ। ਦੇਖੋ ਜੀ, ਆਹ ਪ੍ਰਸ਼ਨ ਨੂੰ ਤੁਸੀਂ very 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 important category ਦੇ ਵਿੱਚ ਰੱਖ ਸਕਦੇ ਹੋ। ਕੀ ਕਹਿ ਰਹੇ ਨੇ? ਕਹਿੰਦੇ ਕਿਹੜੀ ਦੁਨੀਆ ਦੀ ਪਹਿਲੀ ਸਿਟੀ ਬਣ ਗਈ? ਪਹਿਲੀ ਗੱਲ ਨਾ ਰਾਜੇ, ਜਦੋਂ ਮੈਂ ਕਰੰਟ ਅਫੇਅਰ ਤੁਹਾਨੂੰ ਪੜ੍ਹਾਉਣਾ, ਪਹਿਲਾਂ ਉਹਦੀ ਲਾਈਨ ਨਾ ਇੰਗਲਿਸ਼ ਦੇ ਵਿੱਚ ਪੜ੍ਹਨ ਦੀ ਕੋਸ਼ਿਸ਼ ਕਰਿਆ ਕਰੋ। ਮੈਂ ਤੁਹਾਨੂੰ ਇਹ ਨਹੀਂ ਕਹਿ ਰਿਹਾ ਕਿ ਪੰਜਾਬੀ ਭਾਸ਼ਾ ਤੋਂ ਦੂਰ ਹੋ ਜਾਓ। ਉਹ ਕਾਰਨ ਇਹ ਹੈ ਕਿ ਜਦੋਂ ਤੁਹਾਨੂੰ ਮੈਂ ਇੰਗਲਿਸ਼ ਕਰਵਾਉਂਗਾ, ਤੁਹਾਨੂੰ ਇੰਨੀ ਕੁ ਤਾਂ ਸੈਂਸ ਹੋਣੀ ਚਾਹੀਦੀ ਹੈ ਕਿ ਤੁਸੀਂ ਮਤਲਬ ਪੜ੍ਹਨਾ ਤਾਂ ਸਿੱਖੋ ਨਾ, ਠੀਕ ਹੈ ਜੀ, ਕਿ ਤੁਸੀਂ ਪੜ੍ਹਨਾ ਤਾਂ ਸਿੱਖੋ। ਤਾਂ ਕਰਕੇ ਦੇਖੋ, ਕਹਿੰਦੇ ਫਸਟ ਸਿਟੀ ਕਿਹੜੀ ਹੈ ਦੁਨੀਆ ਦੀ ਜਿਹਨੇ ਲਾਂਚ ਕੀਤਾਗਾ? ਕੀ ਲਾਂਚ ਕੀਤਾ? ਫਸਟ ਏਅਰ ਟੈਕਸੀ ਸਰਵਿਸ। ਦੁਨੀਆ ਦੀ ਪਹਿਲੀ ਏਅਰ ਟੈਕਸੀ ਸਰਵਿਸ ਸ਼ੁਰੂ ਕਰ ਲਈ। ਜਿਵੇਂ ਰਾਜੇ ਹੁਣ ਆਪਾਂ ਕਿਤੇ ਜਾਣਾਗਾ, ਆਪਾਂ ਮਤਲਬ ਇੱਥੋਂ ਬਠਿੰਡੇ ਤੋਂ ਅਸੀਂ ਚੰਡੀਗੜ੍ਹ ਜਾਣਾ, ਆਪਾਂ ਟੈਕਸੀ ਕਿਰਾਏ ਤੇ ਕਰਾ ਲੈਂਦੇ ਹਾਂ। ਉਵੇਂ ਜਿਵੇਂ ਜੇ ਰਾਜੇ ਆਪਾਂ ਬਾਏ ਏਅਰ ਜਾਣਾਗਾ ਤਾਂ ਆਪਾਂ ਜਹਾਜ਼ ਬੁੱਕ ਕਰਾ ਸਕਦੇ ਹਾਂ, ਜਹਾਜ਼ ਟੈਕਸੀ ਸਰਵਿਸ ਵਾਂਗੂ ਪ੍ਰੋਵਾਈਡ ਕਰੂਗਾ ਆਪਾਂ ਨੂੰ, ਠੀਕ ਹੈ ਜੀ। ਉਹ ਪੁੱਛ ਰਹੇ ਨੇ ਇਹ ਬਈ ਪਹਿਲੀ ਵਾਰ ਹੋਇਆਗਾ ਤੇ ਕਿਹੜਾ ਦੇਸ਼ ਕਰਿਆ, ਕਿਹੜੇ ਦੇਸ਼ ਨੇ ਕਰਿਆ, ਇਹ ਪੁੱਛ ਰਹੇ ਨੇ। ਇਹ ਹੈਗਾ ਆਪਣਾ ਦੁਬਈ। ਪਿੰਡ ਜੱਟ ਜੱਟ ਜਾਮ, ਪਿੰਡ ਜੱਟ ਜੱਟ ਕਹਿੰਦੇ ਤੇ ਦੁਬਈ ਜਾਵਾਂ ਸ਼ੇਖ, ਗੀਤ ਨਹੀਂ ਸੁਣਿਆ ਹੋਣਾ ਤੁਸੀਂ? ਇਸ ਤੋਂ ਬਾਅਦ ਇਸਰੋ ਤੇ ਆ ਗਏ ਭਾਈ। ਹੁਣ ਤੁਸੀਂ ਦੱਸਣਾ ਮੈਨੂੰ ਭਾਈ ਸਾਹਿਬ, ਇਸਰੋ ਦੀ ਫੁੱਲ ਫਾਰਮ, ਇਸਰੋ ਦੀ ਐਸਟੈਬਲਿਸ਼ ਡੇਟ, ਇਸਰੋ ਦਾ ਫਾਊਂਡਰ, ਇਸਰੋ ਦਾ ਇਸ ਸਮੇਂ ਜਿਹੜਾ ਚੇਅਰਪਰਸਨ ਹੈ। ਚਾਰਾਂ ਦੇ ਜਵਾਬ ਕਮੈਂਟ ਦੇ ਵਿੱਚ ਹੋਣੇ ਚਾਹੀਦੇ। ਜਿਹੜਾ ਬੱਚਾ ਜਵਾਬ ਦੇਊਗਾ, ਚਾਹੇ 10 ਬੱਚੇ ਦੇਣ, ਚਾਹੇ 20 ਬੱਚੇ ਦੇਣ, ਅਗਲੀ ਵੀਡੀਓ ਦੇ ਵਿੱਚ ਮੈਂ ਉਹਨਾਂ ਦਾ ਨਾਂ ਬੋਲੂੰਗਾ, ਸਪੈਸ਼ਲ ਨਾਂ ਬੋਲੂੰਗਾ ਮੈਂ ਉਹਨਾਂ ਬੱਚਿਆਂ ਦਾ, ਠੀਕ ਹੈ ਜੀ। ਚਲੋ, ਕਹਿੰਦੇ ਇਸਰੋ ਆ ਜਿਹੜੀ ਰਾਜੇ, ਉਹਨੇ ਲਾਂਚ ਕੀਤਾਗਾ ਕਿ ਇਨਸੈਟ 3DS satellite launch ਕੀਤੀ ਹੈ। ਕਹਿੰਦੇ ਜਿਹੜਾ ਲਾਂਚ ਕੀਤਾ, ਕਿਹੜੀ ਚੀਜ਼ ਨਾਲ ਲਾਂਚ ਕੀਤਾਗਾ? ਮੰਨ ਲਓ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦੇ ਦਿੰਦਾ। ਆਹ ਆਤਿਸ਼ਬਾਜ਼ੀ ਹੈਗੀ, ਆਤਿਸ਼ਬਾਜ਼ੀ ਹੈ। ਆਪਾਂ ਆਤਿਸ਼ਬਾਜ਼ੀ ਕਾਹਦੇ 'ਚ ਪਾ ਕੇ ਛੱਡੀ ਆ ਭਾਈ? ਬੋਤਲ 'ਚ ਪਾ ਕੇ ਵੀ ਛੱਡ ਦਿੰਦੇ ਆ, ਕਈ ਵਾਰੀ ਆਪਾਂ ਹੱਥ 'ਚ ਪਾ ਕੇ ਵੀ ਆਤਿਸ਼ਬਾਜ਼ੀ ਛੱਡ ਦਿੰਦੇ ਆ। ਕਈ ਵਾਰੀ ਆਪਾਂ ਕੋਈ ਇੱਥੇ ਕਿਸੇ ਦਾ ਸਿੱਧੀ ਫਿਰ ਦੇਸੀ ਜੀ ਗੱਲ ਹੁੰਦੀ ਹੈਗੀ ਹੈ, ਜਿਹਦਾ ਕੋਈ ਡੱਬਾ ਡੁੱਬਾ ਪਿਆ ਹੁੰਦਾ ਗਾ ਸਵੇਰੇ ਜਾਣ ਜੂਣ ਵਾਲਾ ਬਾਥਰੂਮ ਬੂਥਰੂਮ ਬੰਨੀ, ਉਹ ਚੱਕ ਕੇ ਕਈ ਵਾਰੀ ਉਹਦੇ 'ਚ ਵੀ ਆਪਾਂ ਆਤਿਸ਼ਬਾਜ਼ੀ ਚਲਾ ਦਿੰਦੇ ਆ, ਹੈ ਨਾ? ਤੇ ਉਹ ਚਲਾ ਦਿੰਦੇ ਆ ਆਤਿਸ਼ਬਾਜ਼ੀ। ਜਿਹੜਾ ਹੁਣ ਆਹ ਚੀਜ਼ ਹੈ ਜਿਹਦੇ 'ਚ ਆਪਾਂ ਧਰ ਕੇ ਚਲਾਈ ਹੈ ਰਾਜੇ, ਇਹ ਕੀ ਹੈ? ਇਹ ਲਾਂਚਰ ਹੈਗਾ। ਜਿਹਦੇ ਵਿੱਚ ਧਰ ਕੇ ਚਲਾਈ ਆ ਆਪਾਂ, ਇਹ ਕੀ ਹੈ? ਲਾਂਚਰ ਹੈਗਾ। ਠੀਕ ਹੈ ਜੀ। ਤਾਂ ਇਹ ਕਹਿੰਦੇ ਜਿਹੜਾ ਜੀ ਇਹ ਸੈਟੇਲਾਈਟ ਲਾਂਚ ਕੀਤਾ, ਦੇਖੋ ਸੈਟੇਲਾਈਟ ਤਾਂ ਆਹ ਹੈਗਾ, ਜਿਹੜਾ ਇਹ ਸੈਟੇਲਾਈਟ ਇਹਦਾ ਨਾਂ ਹੈਗਾ ਗਾ ਇਨਸੈਟ 3DS। ਇਹ ਕਹਿੰਦੇ ਲਾਂਚ ਕਰਨ ਨੇ ਕੀਤਾ, ਜਿਹੜੇ ਥੱਲੇ ਬੋਤਲ ਜੀ ਇਹ ਆਪਾਂ ਕਿਸੇ ਦਾ ਡੱਬਾ ਡੁੱਬਾ ਚੱਕ ਲਿਆ ਇਹ ਬਾਥਰੂਮ ਚੋਂ ਕਿਤੇ ਕਿਸੇ ਦਾ, ਕਿ ਕੋਈ ਬੋਤਲ ਬੋਤਲ ਆ, ਕੀ ਹੈ ਇਹ ਚੀਜ਼, ਉਹ ਚੀਜ਼ ਪੁੱਛ ਰਹੇ ਆ ਭਾਈ। ਜਿਹੜਾ ਇਹ ਲਾਂਚਰ ਹੈਗਾ ਇਹ ਹੈਗਾ GSLV F14। ਇਹ ਚੀਜ਼ ਬਹੁਤ ਇੰਪੋਰਟੈਂਟ ਹੋ ਜਾਂਦੀ ਹੈ, ਹੈ ਨਾ? ਚਲੋ, ਇਹ ਕਿਹੜਾ ਸੈਟੇਲਾਈਟ ਆ ਰਾਜੇ? ਇਹ ਵੈਦਰ ਬਾਰੇ ਦੱਸੂਗਾ, ਕਾਹਦੇ ਬਾਰੇ? ਦੇਖੋ, ਕੱਲੀ ਕੱਲੀ ਚੀਜ਼ ਕਲੀਅਰ ਕਰਕੇ ਜਾਊਂਗਾ, ਇਹ ਨਹੀਂ ਹੈਗਾ ਕਰੰਟ ਅਫੇਅਰ ਕਰਵਾ ਰਿਹਾ ਵਿੱਚੋਂ ਤੁਹਾਨੂੰ ਕੁਝ ਪਤਾ ਨਾ ਲੱਗੇ, ਉੱਤੋਂ ਉੱਤੋਂ ਤੁਹਾਨੂੰ ਪੜ੍ਹਾ ਦਾ 40 ਮਿੰਟ ਦੀ ਵੀਡੀਓ ਬਣਾਦਾ, 50 ਮਿੰਟ ਦੀ ਡੇਲੀ ਦੀ ਬਣਾਦਾ, ਉਹ ਨਹੀਂ। ਮਲਾਈ ਆ ਰਾਜੇ ਇਹ, ਬਸ ਸਿੱਧੀ ਗੱਲ ਦੱਸਦਾ ਮੈਂ ਤੁਹਾਨੂੰ, ਮਲਾਈ ਆ ਜਿਹਦਾ ਲਾਈ ਜਾਂਦੀ ਹੈ ਜਦੋਂ ਲਾ ਲਓ, ਜਦੋਂ ਨਹੀਂ ਲਾਈ ਜਾਂਦੀ ਪਛਤਾਊ ਜ਼ਰੂਰ, ਕਿਉਂਕਿ ਇਦੋਂ ਸੌਖੇ ਢੰਗ ਨਾਲ ਰਾਜੇ ਤੁਹਾਨੂੰ ਕਿਸੇ ਨੇ ਕਰੰਟ ਅਫੇਅਰ ਨਾ ਕਰਵਾਉਣੇ ਆ ਤਾਂ ਨਾ ਕੋਈ ਗਾਰੰਟੀ ਦੇਵੇ, ਮੈਂ ਗਾਰੰਟੀ ਵੀ ਲੈਣਾ ਕਿ ਕਰਵਾਏ ਹੋਏ ਹੋਣਗੇ। ਠੀਕ ਹੈ ਜੀ। ਅਲਪਾਨਾ 1, ਦੇਖੋ ਰਾਜੇ, ਜਿਹੜਾ ਆਪਣਾ ਸਭ ਤੋਂ ਪਹਿਲਾਂ ਇਹ ਸਟੈਟਿਕ ਜੀਕੇ ਦਾ ਪੋਰਸ਼ਨ ਹੈ, ਹੈ ਨਾ? ਕਹਿੰਦੇ ਜਿਹੜਾ ਆਪਣਾ ਸਭ ਤੋਂ ਪਹਿਲਾਂ ਮੌਸਮ ਵਾਸਤੇ ਇੱਕ ਸੈਟੇਲਾਈਟ ਆਪਾਂ ਸਭ ਤੋਂ ਪਹਿਲਾਂ ਵੀ ਲਾਂਚ ਕੀਤਾ ਸੀ ਇੱਕ, ਉਹਦਾ ਨਾਂ ਕੀ ਸੀ? ਅਲਪਾਨਾ 1। ਇਹ 2002 ਦੇ ਵਿੱਚ ਲਾਂਚ ਕੀਤਾ ਸੀ ਆਪਾਂ। ਜਿਹੜਾ ਆਹ ਹੁਣ ਵਾਲਾ ਜਿਹਦੀ ਆਪਾਂ ਗੱਲ ਕਰਦੇ ਇਨਸੈਟ 3DS ਰਾਜੇ, ਇਹ ਵੀ ਮੌਸਮ ਵਾਸਤੇ ਹੀ ਹੈਗਾ। ਠੀਕ ਹੈ ਜੀ। ਤੇ ਹੁਣ ਆਪਾਂ ਗੱਲ ਕਰਦੇ ਇਸਰੋ ਦੀ ਫੁੱਲ ਫਾਰਮ ਤੁਹਾਨੂੰ ਸਾਰਿਆਂ ਨੂੰ ਪਤਾ, ਬੱਚੇ ਬੱਚੇ ਨੂੰ, ਇੰਡੀਅਨ ਸਪੇਸ ਰਿਸਰਚ ਆਰਗੇਨਾਈਜੇਸ਼ਨ। ਬਣੀ ਕਦੋਂ ਸੀ ਇਹ? 15 ਅਗਸਤ 1969। ਹੈੱਡਕੁਆਟਰ ਕਿੱਥੇ ਹੈ? ਬੈਂਗਲੁਰੂ, ਕਰਨਾਟਕ। ਠੀਕ ਹੈ ਜੀ। ਹੈੱਡ ਕੌਣ ਹੈ ਇਸ ਟਾਈਮ ਜਾਂ ਚੇਅਰਪਰਸਨ ਕੌਣ ਹੈ? ਐਸ ਸੋਮਨਾਥ। ਤੇ ਇਹ ਤਾਂ ਹੈਗੀ ਹੈਗੇ ਆ। ਤੇ ਇੱਕ ਗੱਲ ਹੋਰ ਕੀ ਕਰੀ ਸੀ ਤੁਹਾਨੂੰ ਮੈਂ ਕਿ ਇਹਦਾ ਫਾਊਂਡਰ ਕੌਣ ਹੈਗਾ? ਫਾਊਂਡਰ ਤੁਸੀਂ ਦੱਸਣਾ, ਪਟੇਲ ਸਾਹਿਬ ਹੈ ਕਿ ਕੋਈ ਹੋਰ ਹੈ? ਇਸ ਤੋਂ ਬਾਅਦ ਅਗਲਾ ਆ ਤੁਸੀਂ ਵਨ ਲਾਈਨਰ ਦੇ ਵਿੱਚ ਯਾਦ ਕਰਨਾ ਰਾਜੇ, IRCTC private company ਇੱਕ, ਇਹਦਾ ਚੇਅਰਪਰਸਨ ਅਤੇ MD ਕਹਿੰਦਾ ਮਤਲਬ ਮੈਨੇਜਿੰਗ ਡਾਇਰੈਕਟਰ ਨਿਯੁਕਤ ਕਰਤਾ। ਇਹ ਪੁੱਛ ਰਹੇ ਕਿਹਨੂੰ ਨਿਯੁਕਤ ਕੀਤਾ ਰਾਜੇ? ਇਹ ਕੀਤਾ ਸੰਜੇ ਕੁਮਾਰ ਜੈਨ ਨੂੰ। ਇਹ ਸਿੱਧੇ ਯਾਦ ਕਰ ਸਕਦੇ ਹੋ ਤੁਸੀਂ, ਇਹ ਵਨ ਲਾਈਨਰ ਹੈਗਾ। ਆਹ ਪ੍ਰਸ਼ਨ ਤੁਹਾਡਾ 200% ਵਾਲੀ ਕੈਟਾਗਰੀ 'ਚ ਰੱਖ ਸਕਦੇ ਹੋ। ਦਾਦਾ ਸਾਹਿਬ ਫਾਲਕੇ ਅਵਾਰਡ, ਜਿਹਨੂੰ ਆਪਾਂ DSPA ਵੀ ਕਹਿ ਦਿੰਦੇ ਹਾਂ, ਹੈ ਨਾ? ਇਹ ਰਾਜੇ ਜਿਹੜਾ ਅਵਾਰਡ ਹੈਗਾ ਨਾ, ਇਹਦੇ ਵਿੱਚ ਇਹ ਕਿਹਦੇ ਖੇਤਰ ਦੇ ਵਿੱਚ ਦਿੱਤਾ ਜਾਂਦਾ? ਇਹ ਦਿੱਤਾ ਜਾਂਦਾ ਹੈਗਾ ਫਿਲਮ ਦੇ ਖੇਤਰ ਦੇ ਵਿੱਚ, ਫਿਲਮਾਂ ਦੇ ਖੇਤਰ ਦੇ ਵਿੱਚ ਦਿੱਤਾ ਜਾਂਦਾ ਹੈਗਾ ਅਵਾਰਡ। ਸਭ ਤੋਂ ਪਹਿਲਾ ਅਵਾਰਡ ਇਹੀ ਸ਼ੁਰੂ ਕੀਤਾ ਗਿਆ ਸੀ, ਹੈ ਨਾ? ਇਹਦੇ ਵਿੱਚ ਪਹਿਲਾਂ ਰਾਸ਼ੀ ਰਾਜੇ ਇਹਦੀ ਹੋਰ ਹੁੰਦੀ ਸੀ, ਹੁਣ ਇਹਦੀ ਰਾਸ਼ੀ ਦੇ ਵਿੱਚ ਸੁਧਾਰ ਕਰਤਾ। ਪਹਿਲਾਂ ਇਹਦੇ 10 ਕੁ ਲੱਖ ਰੁਪਏ ਦਿੱਤਾ ਜਾਂਦਾ ਸੀ, ਹੁਣ ਇਹਦੇ 'ਚ ਕਹਿੰਦੇ ਭਾਈ ਜਿਹੜਾ ਹੁਣ ਇਹ ਅਵਾਰਡ ਮਿਲੂਗਾ ਉਹਨੂੰ ਨਾਲ 15 ਲੱਖ ਰੁਪਏ ਦਾ ਚੈੱਕ ਮਿਲੂਗਾ। ਠੀਕ ਹੈ ਜੀ, 15 ਲੱਖ ਰੁਪਏ ਰਾਸ਼ੀ ਕਰਤੀ ਇਹਦੀ।
ਇੰਪੋਰਟੈਂਟ ਪ੍ਰਸ਼ਨ ਆ ਬਹੁਤ ਜ਼ਿਆਦਾ, ਇਹਦੇ ਬਾਰੇ ਡਿਟੇਲ ਮੈਂ ਤੁਹਾਨੂੰ ਪਹਿਲਾਂ ਕਰਵਾ ਕੇ ਗਿਆ ਹੋਇਆ। ਆਹ ਪ੍ਰਸ਼ਨ ਵੀ ਰਾਜੇ ਤੁਹਾਨੂੰ ਕਿਸੇ ਨਾ ਕਿਸੇ ਪੇਪਰ ਦੇ ਵਿੱਚ ਪੱਕੀ ਮਿਲ ਜੂ। ਸਾਰੇ ਮੈਨੂੰ ਦੱਸੇ ਨਾ ਮਲਾਈ ਹੈ ਇਹ, ਲਾ ਲਓ ਜਿੰਨੀ ਲਾਹੀ ਦੀ ਹੈ। Childhood cancer day celebrate, ਜਿਹੜਾ ਰਾਜੇ ਬੱਚਿਆਂ ਨੂੰ ਛੋਟੀ ਉਮਰ ਦੇ ਵਿੱਚ ਬਾਹਰਲੇ ਦੇਸ਼ਾਂ ਦੇ ਵਿੱਚ ਜ਼ਿਆਦਾ ਇਹ ਚੀਜ਼ ਹੁੰਦੀ ਹੈ, ਕੈਂਸਰ ਹੋ ਜਾਂਦਾ, ਉਹਦੇ ਵਜੋਂ ਜਾਗਰੂਕਤਾ ਵਜੋਂ ਇਹ ਦਿਨ ਮਨਾਉਣਾ ਸ਼ੁਰੂ ਕੀਤਾ ਗਾ। ਤਾਂ ਇਹ ਦਿਨ ਕਦੋਂ ਮਨਾਇਆ ਜਾਂਦਾ, ਆਪਾਂ ਤੋਂ ਇਹ ਪੁੱਛ ਰਹੇ ਨੇ ਜੀ। ਇਹ ਮਨਾਇਆ ਜਾਂਦਾ 17 ਫੈਬ ਨੂੰ, 17 ਫੈਬ ਨੂੰ। ਥੀਮ ਜ਼ਰੂਰ ਯਾਦ ਕਰ ਲਓ, ਡਾਇਰੈਕਟ ਥੀਮ ਤੋਂ ਵੀ ਪ੍ਰਸ਼ਨ ਆ ਸਕਦਾ ਗਾ, ਅਨਵੀਲਿੰਗ ਚੈਲੰਜਸ। ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੇ ਵਿੱਚ ਕੀ ਕਹਿੰਦੇ? ਨਾਵਲ ਐਕਸਰਸਾਈਜ਼ ਮਿਲਾਨ 2024। ਜਿਹੜੀ ਮਿਲਾਨ ਐਕਸਰਸਾਈਜ਼ ਹੈ ਰਾਜੇ, ਇਹ ਨੇਵੀ ਦੀ ਐਕਸਰਸਾਈਜ਼ ਹੈ, ਜਿਹੜੀ ਆਪਣੀ ਜਲ ਸੈਨਾ ਗੀ ਉਹ ਇਹ ਜਿਹੜੀ ਐਕਸਰਸਾਈਜ਼ ਉਹ ਕਰਦੀ ਹੈ ਮਿਲਾਨ 2024। ਇਹ ਪੁੱਛ ਰਹੇ ਆ ਭਾਈ ਜਿਹੜੀ ਐਕਸਰਸਾਈਜ਼ ਹੈ ਇਹ ਹੁੰਦੀ ਕਿੱਥੇ ਹੈਗੀ? ਠੀਕ ਹੈ ਜੀ, ਇਹ ਐਕਸਰਸਾਈਜ਼ ਹੋਈ ਕਿੱਥੇ ਆਪਾਂ ਤੋਂ ਇਹ ਪੁੱਛ ਰਹੇ ਆ। ਇਹ ਹੋਈ ਆ ਭਾਈ ਵਿਸ਼ਾਖਾਪਟਨਮ। ਵਿਸ਼ਾਖਾਪਟਨਮ ਤੁਸੀਂ ਦੱਸੋ ਕਮੈਂਟਾਂ ਦੇ ਵਿੱਚ ਕਿਹੜੇ ਰਾਜ ਦੇ ਵਿੱਚ ਰਹਿ ਜਾਂਦਾ। ਆ ਵੀ ਇੰਪੋਰਟੈਂਟ ਹੈ। ਕਹਿੰਦੇ ਜਿਹੜਾ ਰਾਜੇ 62ਵਾਂ ਸੈਸ਼ਨ ਹੋਇਆਗਾ ਕਾਹਦਾ? SDC ਦਾ, ਜਿਹਨੂੰ ਕਹਿੰਦੇ ਆ ਸੋਸ਼ਲ ਡਿਵੈਲਪਮੈਂਟ ਕਮਿਸ਼ਨ, ਇਹਦਾ 62ਵਾਂ ਸੈਸ਼ਨ ਹੋਇਆਗਾ। ਇਹਨੂੰ ਚੇਅਰ ਕਿਹੜੀ ਕੰਟਰੀ ਨੇ ਕੀਤਾ? ਚੇਅਰ ਮਤਲਬ ਹੋਸਟ ਕਿਹੜੀ ਕੰਟਰੀ ਨੇ ਕੀਤਾਗਾ, ਇਹ ਪੁੱਛ ਰਹੇ ਨੇ ਆਪਾਂ ਤੋਂ। ਤਾਂ ਭਾਈ ਇਹਨੂੰ ਹੋਸਟ ਕੀਤਾ ਆਪਣੇ ਭਾਰਤ ਨੇ। ਬਹੁਤ ਜ਼ਿਆਦਾ ਇੰਪੋਰਟੈਂਟ ਪ੍ਰਸ਼ਨ ਹੈ ਇਹ। ਇਸ ਤੋਂ ਬਾਅਦ ਅਗਲਾ ਇੰਡੀਆ ਡੈਮੋਕ੍ਰੇਸੀ ਇੰਡੈਕਸ 2023। ਡੈਮੋਕ੍ਰੇਸੀ ਦਾ ਮਤਲਬ ਕੀ ਹੁੰਦਾ ਰਾਜੇ? ਲੋਕਤੰਤਰ। ਕੀ ਹੁੰਦਾਗਾ? ਲੋਕਤੰਤਰ। ਲੋਕਤੰਤਰ ਜਿੱਥੇ ਲੋਕਾਂ ਦੀ ਚੱਲਦੀ ਹੈ ਉਹ ਚੀਜ਼ ਹੈ। ਕਹਿੰਦੇ ਜੇਕਰ ਆਪਾਂ ਦੇਖੀਏ ਭਾਈ ਆਪਣੇ ਇੰਡੀਆ ਦੇ ਵਿੱਚ ਕਿੰਨਾ ਕੁ ਲੋਕਤੰਤਰ ਹੈਗਾ, ਠੀਕ ਹੈ ਜੀ। ਤੇ ਇਹਦੀ ਰਿਪੋਰਟ ਕਿਹਨੇ ਕੱਢੀ ਹੈ ਰਾਜੇ? ਰਿਪੋਰਟ ਕੱਢੀ ਇਹਦੀ ਇਕਨੋਮਿਸਟ ਇੰਟੈਲੀਜੈਂਸ ਯੂਨਿਟ ਇਹਦੀ ਰਿਪੋਰਟ ਕੱਢਦੀ ਹੈ। ਪੜ੍ਹਨ ਦੀ ਕੋਈ ਲੋੜ ਨਹੀਂ ਹੈਗੀ ਤੁਹਾਡੀ ਰਿਪੋਰਟ ਕੌਣ ਕੱਢਦੀ ਹੈ। ਬਸ ਉੱਥੋਂ ਇਹ ਪੁੱਛਿਆ ਜਾਊਗਾ ਕਿ ਭਾਈ ਜਿਹੜੀ ਡੈਮੋਕ੍ਰੇਸੀ ਇੰਡੈਕਸ 2023 ਹੈਗਾ ਜਿਹੜਾ ਕਿ ਰਿਲੀਜ਼ ਕੀਤਾ ਗਿਆ, ਹੁਣੇ ਦੱਸਿਆ ਗਿਆ ਕਿ ਭਾਈ ਲੋਕਤੰਤਰ ਦੇ ਵਿੱਚ ਭਾਰਤ ਦਾ ਕਿੰਨਵਾਂ ਰੈਂਕ ਹੈਗਾ, ਤਾਂ ਇਹ ਹੈਗਾ ਜੀ 41ਵਾਂ ਰੈਂਕ ਆ ਭਾਰਤ ਦਾ। ਠੀਕ ਹੈ ਜੀ, ਬਹੁਤ ਹੀ ਇੰਪੋਰਟੈਂਟ ਚੀਜ਼ ਹੈ। ਰੈਂਕ ਦਾ ਆਪਾਂ ਨੂੰ ਪਤਾ ਲੱਗ ਗਿਆ। ਹੁਣ ਆਪਾਂ ਤੋਂ ਇਹਦਾ ਪੁੱਛਣਾ ਹੀ ਪੁੱਛਣਾ ਕਿ ਇੰਡੀਆ ਦਾ ਕਿੰਨਵਾਂ ਰੈਂਕ ਆ, ਇਹ ਵੀ ਪੁੱਛਣਗੇ ਪਹਿਲੇ ਤੇ ਕਿਹੜਾ ਹੈਗਾ। ਪਹਿਲੇ ਤਾਂ ਸਾਰੇ ਰਾਜੇ 161 ਦੇਸ਼ਾਂ ਦੀ 161 ਦੇਸ਼ਾਂ ਦੇ ਵਿੱਚ ਇਹ ਲਿਸਟ ਤਿਆਰ ਕੀਤੀ ਗਈ ਹੈ, ਜਿਹਦੇ ਵਿੱਚੋਂ ਪਹਿਲ ਨੰਬਰ ਤੇ ਨਾਰਵੇ ਹੈ, ਦੂਜੇ ਤੇ ਨਿਊਜ਼ੀਲੈਂਡ ਹੈ, ਤੀਜੇ ਤੇ ਆਈਸਲੈਂਡ ਹੈਗਾ। ਠੀਕ ਹੈ ਜੀ, ਤੇ ਸਭ ਤੋਂ ਲਾਸਟ ਤੇ ਹੈਗਾ ਅਫਗਾਨਿਸਤਾਨ। ਠੀਕ ਹੈ ਜੀ, ਇਸ ਤੋਂ ਬਾਅਦ ਅਗਲਾ ਆਹ ਪ੍ਰਸ਼ਨ ਵੀ ਰਾਜੇ ਟੌਪ ਕੈਟਾਗਰੀ ਦੇ ਵਿੱਚ ਰੱਖ ਸਕਦੇ ਹੋ ਤੁਸੀਂ। ਰਾਜਸਥਾਨ ਦੇ ਵਿੱਚ ਨਾ ਇੱਕ ਕਰੌਲੀ ਜਗ੍ਹਾ ਰਾਜੇ, ਰਾਜਸਥਾਨ ਦੇ ਵਿੱਚ ਇੱਕ ਕਰੌਲੀ ਜਗ੍ਹਾ ਹੈਗੀ ਜਿੱਥੇ ਖਣਿਜ ਭੰਡਾਰ ਮਿਲਿਆ ਕਾਫੀ ਵੱਡੀ ਮਾਤਰਾ ਵਿੱਚ, ਟਨਾਂ ਦੇ ਹਿਸਾਬ ਤੇ ਰਾਜੇ ਦੇ ਖਣਿਜ ਮਿਲੇ ਹੈਗੇ। ਠੀਕ ਹੈ ਜੀ, ਇਹ ਕਾਹਦੇ 'ਚ ਮਿਲੇ ਹੈਗੇ, ਕਿਹੜੀ ਧਾਤ ਮਿਲੀ ਹੈ? ਇੱਥੇ ਮਿਲਿਆ ਜੀ ਇਹਨਾਂ ਨੂੰ ਆਇਰਨ।
ਆਇਰਨ ਮਿਲਿਆ ਹੈਗਾ। ਇਹ ਪ੍ਰਸ਼ਨ ਤਾਂ ਇੰਪੋਰਟੈਂਟ ਹੈਗਾ ਹੀ ਹੈਗਾ, ਜਿਹੜੀ ਨਾਲ ਇਹਦੀ ਅਪਡੇਟ ਦਿੱਤੀ ਹੋਈ ਹੈ ਉਹ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ। ਜੇਕਰ ਤੁਹਾਥੋਂ ਕੋਈ ਪੁੱਛ ਲੇ ਕਿ ਲੋਹੇ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ, ਪਹਿਲੀ ਗੱਲ ਤਾਂ ਤੁਹਾਥੋਂ 100 ਦੇ ਵਿੱਚੋਂ 200% ਪ੍ਰਸ਼ਨ ਇਹ ਕਦੇ ਨਹੀਂ ਪੁੱਛਿਆ ਜਾਊਗਾ ਕਿ ਲੋਹੇ ਦੀਆਂ ਕਿਸਮਾਂ ਕਿੰਨੀਆਂ ਹੁੰਦੀਆਂ। ਹਾਂ, ਤੁਹਾਨੂੰ ਐਂ ਜ਼ਰੂਰ ਕਹਿ ਦੇਣਗੇ ਜਿਵੇਂ ਆਹ ਹੀਮੇਟਾਈਟ, ਇਹ ਸਭ ਤੋਂ ਪਿਓਰ ਲੋਹਾ, ਜੇ ਤੁਹਾਥੋਂ ਪੁੱਛ ਲੈਣ ਕਿ ਸਭ ਤੋਂ ਪਿਓਰ ਲੋਹਾ ਕਿਹੜਾ ਹੁੰਦਾ ਗਾ, ਤੁਸੀਂ ਕਹਿਣਾ ਹੀਮੇਟਾਈਟ ਹੁੰਦਾ। ਦੁੱਗ 'ਤੇ ਹੁੰਦਾ ਮੈਗਨੇਟਾਈਟ, ਤੀਜੇ 'ਤੇ ਹੁੰਦਾ ਨਿਮਨੋਟਾਈਟ, ਚੌਥੇ ਹੁੰਦਾ ਸਿਡਰਾਈਟ। ਠੀਕ ਹੈ ਜੀ, ਇਹ ਬਹੁਤ ਘੱਟ ਪੁੱਛਿਆ ਜਾਂਦਾ ਗਾ। ਇਹ ਕੀ ਕਰਦੇ ਆ ਪੇਪਰ ਵਾਲੇ, ਤੁਹਾਨੂੰ ਕੀ ਕਰਨਗੇ, ਕਈ ਵਾਰੀ ਨਾ ਤੁਹਾਨੂੰ ਇਹ ਪੇਪਰ 'ਚ ਬਹੁਤ ਵਾਰੀ ਨਾਇਬ ਤਹਿਸੀਲਦਾਰ ਦੇ ਵਿੱਚ ਇਹ ਪੇਪਰ 'ਚ ਪ੍ਰਸ਼ਨ ਆਇਆ ਹੋਇਆ ਹੈਗਾ, UPSC level ਦਾ ਪ੍ਰਸ਼ਨ ਹੈ ਜਿਹੜਾ ਤੁਹਾਨੂੰ ਦੱਸ ਰਿਹਾ ਮੈਂ। ਤੁਹਾਨੂੰ ਆਹ ਤਿੰਨ ਚੀਜ਼ਾਂ ਦੇ ਦੇਣਗੇ, ਠੀਕ ਹੈ, ਤਿੰਨ ਚੀਜ਼ਾਂ ਦੇ ਕੇ ਚੌਥੀ ਵਿੱਚ ਕਿਸਮ ਜ਼ਿਆਦਾ ਕੋਲੇ ਦੀ ਪਾ ਦੇਣਗੇ ਇਹ, ਜਾਂ ਕੋਈ ਹੋਰ ਕਿਸਮ ਪਾ ਦੇਣਗੇ, ਦੱਸਣਗੇ ਕਿ ਇਹਨਾਂ ਚੋਂ ਦੱਸੋ ਜੀ ਕਿਹੜੇ ਲੋਹੇ ਦੀ ਇੱਕ ਉਹ ਨਹੀਂ ਹੈਗੀ, ਕਿਸਮ ਨਹੀਂ ਹੈਗੀ, ਤਾਂ ਉਹੀ ਆਪਣਾ ਆਨਸਰ ਹੋਊਗਾ। ਜਾਂ ਕਈ ਵਾਰੀ ਕੋਲੇ ਦੀਆਂ ਕਿਸਮਾਂ ਪਾ ਕੇ ਵਿੱਚ ਲੋਹੇ ਦੀ ਕਿਸਮ ਦੇ ਦਿੰਦੇ ਆ ਕਿ ਦੱਸੋ ਇਹਨਾਂ ਚੋਂ ਕਿਹੜੀ ਕੋਲੇ ਦੀ ਨਹੀਂ ਹੈਗੀ। ਤਾਂ ਕਰਕੇ ਤੁਸੀਂ ਆਹ ਤਿੰਨੇ ਚੀਜ਼ਾਂ ਯਾਦ ਕਰ ਲਓ, ਕੋਲੇ ਤੇ ਲੋਹੇ ਦੇ ਵਿੱਚੋਂ ਜ਼ਿਆਦਾ ਪ੍ਰਸ਼ਨ ਪੁੱਛੇ ਜਾਂਦੇ ਆ। ਤੇ ਸਭ ਤੋਂ ਪਿਓਰ ਲੋਹਾ ਕਿਹੜਾ ਹੁੰਦਾ? ਹੀਮੇਟਾਈਟ, ਇਹਦੇ 'ਚ 70% ਹੁੰਦਾ। ਮੈਗਨੇਟਾਈਟ ਦੇ ਵਿੱਚ 60 ਤੋਂ 70% ਲੋਹਾ ਹੁੰਦਾ, ਲੀਮੋ ਦੇ ਵਿੱਚ 40 ਤੋਂ 60 ਹੁੰਦਾ, ਤੇ ਜਿਹੜਾ ਸਿੰਡਰਾਈਟ ਹੁੰਦਾ ਬਿਲਕੁਲ ਮਤਲਬ ਸਹੀ ਪੂਰਾ ਪਿਓਰ ਨਹੀਂ ਹੁੰਦਾ ਇਹ। ਠੀਕ ਹੈ ਜੀ, ਚਲੋ ਇਸ ਤੋਂ ਬਾਅਦ ਅਗਲਾ ਕਹਿੰਦੇ ਜੋਤੀਸਰ ਐਕਸਪੀਰੀਅੰਸ ਸੈਂਟਰ। ਠੀਕ ਹੈ ਜੀ, ਇਹ ਕਹਿੰਦੇ ਇੱਕ ਸੈਂਟਰ ਖੋਲ੍ਹਿਆ ਗਿਆ ਹੈਗਾ, ਕਾਹਦੇ 'ਤੇ ਬੇਸ ਹੈ ਇਹ? ਮਹਾਭਾਰਤ 'ਤੇ। ਮਹਾਭਾਰਤ ਦੇ ਵਾਂਗੂ ਰਾਜੇ ਇਹਦਾ ਕੀ ਕਰਿਆ ਗਿਆ, ਮਹਾਭਾਰਤ ਦੇ ਆਧਾਰ 'ਤੇ ਜੋਤੀਸਰ ਅਨੁਭਵ ਸੈਂਟਰ ਖੋਲ੍ਹਿਆ ਗਿਆ ਹੈਗਾ, ਜਿਹਦੇ ਵਿੱਚ ਉਸ ਤਰ੍ਹਾਂ ਦੀਆਂ ਮਿਲਦੀਆਂ ਜੁਲਦੀਆਂ ਚੀਜ਼ਾਂ, ਉਹਨਾਂ ਦੇ ਨਾਮ ਦੀਆਂ ਚੀਜ਼ਾਂ ਜਿਹੜੀਆਂ ਮਹਾਭਾਰਤ ਦੇ ਵਿੱਚ ਸੀ, ਜਿਵੇਂ ਤੁਹਾਨੂੰ ਪਤਾ ਗਾ ਆਪਣੇ ਭੀਮ ਹੋਰੀ, ਠੀਕ ਹੈ ਜੀ, ਅਤੇ ਕੌਰਵ ਪਾਂਡਵ, ਇਹ ਸਾਰਾ ਕੁਛ ਉਹਦੇ ਵਿੱਚ ਦੱਸਿਆ ਵਾ ਹੋਊਗਾ। ਠੀਕ ਹੈ ਜੀ, ਅਤੇ ਉਹਦੇ ਵਾਸਤੇ ਕਹਿੰਦੇ ਆਪਾਂ ਨੂੰ ਇਹ ਕਿ ਦੱਸੋ ਭਾਈ ਸਾਹਿਬ ਇਹਨਾਂ ਦੇ ਵਿੱਚੋਂ ਕਿ ਕਿਹੜੀ ਉਹ ਮਤਲਬ ਉਹ ਹੈ, ਕਿੱਥੇ ਖੋਲ੍ਹਿਆ ਗਿਆ। ਇਹ ਆਪਣਾ ਗਵਾਂਢੀ ਰਾਜ ਹੈ ਰਾਜੇ ਹਰਿਆਣਾ, ਉੱਥੇ ਖੋਲ੍ਹਿਆ ਗਿਆ ਹੈਗਾ। ਆਹ ਪ੍ਰਸ਼ਨ ਵੀ ਆਪਣੇ ਵਾਸਤੇ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਬਣ ਜਾਂਦਾ ਹੈਗਾ। ਦੇਖੋ, ਜਾਰੀ ਕੀਤੇ ਗਏ ਅੰਕੜਿਆਂ ਦੇ ਅਨੁਸਾਰ ਦੁਨੀਆ ਦੀ ਤੀਜੀ ਸਭ ਤੋਂ ਵੱਡੀ ਅਰਥ ਵਿਵਸਥਾ ਕਿਹੜੀ ਬਣ ਗਈ? ਤੀਜੇ ਨੰਬਰ ਦੀ ਬਣ ਗਈ ਭਾਈ ਸਾਹਿਬ, ਇਹ ਬਣ ਗਈ ਜਰਮਨੀ। ਜਰਮਨੀ ਤੇ ਪਹਿਲ ਤੇ ਕਿਹੜੀ ਹੈ? ਕਿੱਥੇ ਆਪਣੀ ਇੰਡੀਆ ਵੀ ਆ ਰਿਹਾ ਸੀ, ਇੰਡੀਆ ਆਪਣਾ ਪਿੱਛੇ ਜਾ ਰਿਹਾ ਭਾਈ ਹੁਣ। ਪਹਿਲ ਤੇ ਅਮਰੀਕਾ, ਦੂਜੇ ਤੇ ਚਾਈਨਾ, ਤੀਜੇ ਤੇ ਜਰਮਨੀ ਹੈ। ਠੀਕ ਹੈ ਜੀ, ਚੌਥੇ ਤੇ ਜਾਪਾਨ ਹੈ। ਕਿ ਵੀ ਤੋਂ ਚੌਥੇ ਤੇ ਪੁੱਛ ਲੈਣਾ, ਚੌਥੇ ਤੇ ਜਾਪਾਨ ਹੈ। ਠੀਕ ਹੈ ਜੀ, ਇੰਡੀਆ ਬਾਰੇ ਯਾਦ ਕਰਨ ਦੀ ਕੋਈ ਲੋੜ ਨਹੀਂ, ਦੂਰ ਬਹੁਤ ਭੱਜ ਗਏ ਇੰਡੀਆ। ਆ ਵੀ ਬਹੁਤ ਇੰਪੋਰਟੈਂਟ ਆ, ਕਹਿੰਦੇ ਯੂਵਿਕਾ 2024। ਠੀਕ ਹੈ ਜੀ, ਇੱਕ ਪ੍ਰੋਗਰਾਮ ਲਾਂਚ ਕੀਤਾ ਗਿਆ ਜਿਹੜੇ ਯੰਗ ਸਾਇੰਟਿਸਟ ਬਣ ਰਹੇ ਆ, ਜਿਹੜੇ ਨਵੇਂ ਨਵੇਂ ਸਾਇੰਟਿਸਟ ਉੱਠ ਰਹੇ ਆ ਰਾਜੇ, ਖੋਜਾਂ ਕਰ ਰਹੇ ਆ, ਉਹਨਾਂ ਦੇ ਵਾਸਤੇ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਯੂਵਿਕਾ 2024। ਕਹਿੰਦੇ ਇਹਨਾਂ ਚੋਂ ਕਿਹੜੀ ਸੰਸਥਾ ਨੇ ਕੀਤਾ? ਇਹ ਤਾਂ ਤੁਹਾਨੂੰ ਰਾਜੇ ਅੱਖਾਂ ਬੰਦ ਕਰਕੇ ਤੁਸੀਂ ਕਹਿ ਸਕਦੇ ਹੋ। ਗੱਲ ਕਿਹਦੀ ਹੋ ਰਹੀ ਹੈ? ਸਾਇੰਟਿਸਟਾਂ ਦੀ। ਸਾਇੰਟਿਸਟ ਕਿਹੜੇ ਡਿਪਾਰਟਮੈਂਟ ਦੇ ਵਿੱਚ ਜ਼ਿਆਦਾ? ਇਸਰੋ ਦੇ ਵਿੱਚ। ਠੀਕ ਹੈ ਜੀ, ਤਾਂ ਇਹ ਜਿਹੜਾ ਪ੍ਰੋਗਰਾਮ ਕਰਵਾ ਰਿਹਾ, ਇਹ ਕਰਵਾ ਰਿਹਾ ਭਾਈ ਸਾਹਿਬ ਆਪਣਾ ਕਿਹੜਾ? ਇਸਰੋ। ਠੀਕ ਹੈ ਜੀ, ਇਸਰੋ ਕਰਵਾ ਰਿਹਾ ਹੈਗਾ। ਚਲੋ ਇਸ ਤੋਂ ਬਾਅਦ ਅਗਲੇ ਦੇ ਵਿੱਚ ਕੀ ਕਹਿੰਦੇ? ਕਹਿੰਦੇ ਜੋਤੀ ਜਰਾਜੀ, ਜੋਤੀ ਜਰਾਜੀ ਨੇ ਰਾਜੇ ਗੋਲਡ ਮੈਡਲ ਜਿੱਤਿਆ ਹੈਗਾ। ਗੋਲਡ ਮੈਡਲ ਜਿੱਤਿਆ, ਤਾਂ ਕਰਕੇ ਪ੍ਰਸ਼ਨ ਇੰਪੋਰਟੈਂਟ ਹੈਗਾ। ਕਾਹਦੇ ਵਿੱਚ? ਏਸ਼ੀਅਨ ਇੰਡੋਰ ਐਥਲੈਟਿਕ ਚੈਂਪੀਅਨਸ਼ਿਪ 2024 ਦੇ ਵਿੱਚ। ਕਾਹਦੇ 'ਚ ਜਿੱਤਿਆ ਰਾਜੇ? ਮਤਲਬ ਇਹ ਤਾਂ ਪ੍ਰੋਗਰਾਮ ਹੋ ਗਿਆ ਜਿੱਥੇ ਨੇ ਜਿੱਤਿਆ ਹੈਗਾ। ਜਿਹੜੇ ਨੇ ਜਿੱਤਿਆ, ਉਹ ਕਿਹੜੀ ਖੇਡ ਦੇ ਵਿੱਚ ਜਿੱਤਿਆ ਹੈਗਾ? ਆਪਾਂ ਤੋਂ ਸਿਰਫ ਉਹ ਪੁੱਛ ਰਹੇ ਨੇ ਭਾਈ ਇਹ ਜਿੱਤਿਆ ਇਹਨਾਂ ਨੇ ਦੌੜ ਦੇ ਵਿੱਚ, ਰੇਸ ਦੇ ਵਿੱਚ। ਬੀ ਸੀ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਆਨਸਰ ਹੈ। ਤਾਂ ਇਹਦੇ ਨਾਲ ਰਾਜੇ ਆਪਣੇ, ਠੀਕ ਹੈ ਜੀ, 16, 17, 18, 19, 4 ਦਿਨਾਂ ਦੇ ਕਰੰਟ ਅਫੇਅਰ ਕੰਪਲੀਟ ਹੁੰਦੇ ਆ ਰਾਜੇ। ਠੀਕ ਹੈ ਜੀ, ਬੇਫਿਕਰ ਹੋ ਕੇ ਕਰ ਸਕਦੇ ਹੋ। ਜਿਹੜੇ ਬੱਚਿਆਂ ਨੇ ਪੇਪਰ ਕਲੀਅਰ ਕਰਨਾ, ਉਹਨਾਂ ਵਾਸਤੇ ਰਾਜੇ ਅੰਮ੍ਰਿਤ ਆ। ਬਾਕੀ ਰਾਜੇ ਤੁਹਾਨੂੰ ਮੈਂ 2021 ਦੇ ਕਰੰਟ ਅਫੇਅਰ, 2022 ਦੇ ਕਰੰਟ ਅਫੇਅਰ, 2023 ਦੇ ਕਰੰਟ ਅਫੇਅਰ ਆਲਰੇਡੀ ਮੈਂ ਤੁਹਾਨੂੰ ਕਰਵਾ ਚੁੱਕਿਆ, 2024 ਦੇ ਚੱਲ ਰਹੇ ਆ। ਇਹ ਕਰੰਟ ਅਫੇਅਰ ਤੁਹਾਨੂੰ ਮੈਂ ਇੱਕ ਇੱਕ ਮਹੀਨੇ, ਇੱਕ ਇੱਕ ਸਾਲ ਦੇ ਕਰਵਾਉਂਗਾ, ਜਿਹਦੇ ਵਿੱਚ ਸਿਰਫ ਤੁਹਾਨੂੰ 60 ਤੋਂ 65 ਕਰਵਾਉਂਗਾ ਸਾਰੇ ਸਾਲ ਦੇ, ਤੇ 60 ਤੋਂ 65 ਹੀ ਇਹਦੇ ਕਰਵਾਉਂਗਾ ਸਾਰੇ ਸਾਲ ਦੇ। ਇਹਦੀ ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਲੇਟ ਅਪਲੋਡ ਹੋਊਗੀ, ਕਿਉਂਕਿ ਇਹਦੇ ਮੇਰਾ ਪ੍ਰੋਸੈਸ ਹੁਣੇ ਤੋਂ ਸ਼ੁਰੂ ਕਰਤਾ ਮੈਂ। ਠੀਕ ਹੈ ਜੀ। ਤੇ ਕਹਿਣ ਦਾ ਮਤਲਬ ਰਾਜੇ, ਜਿਹੜੇ ਬੱਚੇ ਨੇ ਪੇਪਰ ਦੇਣਾ ਤਾਂ ਉਹਨਾਂ ਦੇ ਸਾਰੀਆਂ ਚੀਜ਼ਾਂ ਪੁਰਾਣੀਆਂ ਧਿਆਨ 'ਚ ਹੋਣ। ਇਹ ਤਾਂ ਰਾਜੇ ਕਰੰਟ ਅਫੇਅਰ ਮੇਰੇ ਕੋਲੇ ਪਏ ਆ ਸਾਰੇ, ਕਾਪੀ ਦੇ ਮੈਂ ਉਤਾਰੇ ਹੋਏ, ਨੋਟਸ ਤਿਆਰ ਕਰੇ ਹੋਏ ਤੁਹਾਡੇ ਵਾਸਤੇ। ਉਹ ਮੈਂ ਵੀਡੀਓ ਤਾਂ ਨਹੀਂ ਹਜੇ ਬਣਾ ਰਿਹਾ, ਕਿਉਂਕਿ ਕਾਫੀ ਚੀਜ਼ਾਂ ਦੇ ਵਿੱਚ ਫੇਰ ਬਦਲ ਹੋ ਰਿਹਾ ਹੈਗਾ। ਕੋਈ ਚੇਅਰਮੈਨ ਬਦਲ ਜਾਂਦਾ, ਕੋਈ ਕੁਛ ਬਦਲ ਜਾਂਦਾ, ਫਿਰ ਮੈਨੂੰ ਉੱਧਰੋਂ ਵੀ ਚੇਂਜ ਕਰਨਾ ਪੈਂਦਾ। ਕਈ ਵਾਰ ਤੁਹਾਨੂੰ ਮੈਂ ਪੁਰਾਣਿਆਂ ਦੇ ਵਿੱਚ ਤਾਂ ਕੁਛ ਹੋਰ ਕਰਵਾ ਦਾਂ, ਨਵਿਆਂ ਦੇ ਵਿੱਚ ਉਹ ਚੀਜ਼ ਬਦਲ ਜੇ। ਤਾਂ ਕਰਕੇ ਮੈਨੂੰ ਇਹ ਹੈ ਕਿ ਥੋੜ੍ਹਾ ਜਿਹਾ ਆਪਾਂ ਪੇਪਰ ਦੇ ਫਾਰਮ ਫੂਰਮ ਆਨਲਾਈਨ ਹੋ ਜਾਣੇ, ਥੋੜ੍ਹੇ ਟਾਈਮ ਬਾਅਦ ਤੁਹਾਨੂੰ ਮੈਂ ਕਰਵਾ ਦੂੰਗਾ ਸਾਰਾ ਕੁਛ। ਠੀਕ ਹੈ ਰਾਜੇ। ਬਾਕੀ ਰਾਜੇ ਕੋਈ ਬੱਚਾ ਕੋਰਸ ਜੁਆਇਨ ਕਰਨਾ ਚਾਹੁੰਦਾ, ਜਲਦੀ ਜਲਦੀ ਕਰ ਸਕਦੇ ਹੋ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ।